ਹਾਂਜੀ ਮਿੱਤਰੋ, ਕੀ ਹਾਲ ਚਾਲ? comment ਕਰਕੇ ਦੱਸ ਸਕਦੇ ਹੋ। ਬਾਕੀ ਮੈਨੂੰ ਪੂਰੀ ਉਮੀਦ ਆ ਠੀਕ ਠਾਕ ਹੀ ਹੋਵੋਗੇ। ਸਭ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ, ਬਹੁਤ ਮਿਹਨਤ ਲੱਗਦੀ ਹੈ ਵੀਡੀਓ ਬਣਾਉਣ ਤੇ। ਤੇ ਜਿੱਦਾਂ ਤੁਸੀਂ ਪਿਛਲੀਆਂ ਵੀਡੀਓ ਨੂੰ ਇੰਨਾ ਪਿਆਰ ਦੇ ਰਹੇ ਹੋ, ਮੈਨੂੰ ਪੂਰੀ ਉਮੀਦ ਹੈ ਇਸ ਵੀਡੀਓ ਨੂੰ ਵੀ ਉਦਾਂ ਹੀ ਪਿਆਰ ਦਿਓਗੇ। comment ਕਰਕੇ ਤੁਸੀਂ ਆਪਦਾ ਪਿਆਰ ਵਿਖਾ ਸਕਦੇ ਹੋ। ਬਾਕੀ ਹੁਣ ਬਹੁਤਾ ਟਾਈਮ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਦੇਖੋ।
ਹਾਂ ਓਏ, ਬੁਲਾ ਲਾ, ਤੂੰ ਕਿਹਨੂੰ ਬੁਲਾਣਾ ਵਾ?
ਤੇਰੇ ਫੋਨ ਚੋਂ ਆਵਾਜ਼ ਕਾਹਦੀ ਆ ਰਹੀ ਆ ਓਏ?
ਆ ਗਏ ਅਸੀਂ। ਬਈ ਇੰਨੀ ਜਲਦੀ ਕਿਵੇਂ ਆ ਗਏ?
ਇਸ ਬੰਦੇ ਦੀ ਕੋਈ ਵੀ ਵੀਡੀਓ ਖੋਲ ਕੇ ਦੇਖ ਲਓ, ਇੱਕ comment ਤਾਂ ਸਭ ਤੋਂ ਉੱਤੇ ਹੀ ਪਿਆ ਹੁੰਦਾ।
आगे बोल। नहीं पता। ए बतल बतल भाई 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 मेरा।
ਬਾਈ, ਤੇਰੀ ਕਲਮ ਨੂੰ ਸਲਾਮ, ਤੋੜ ਕੇ ਪਿੱਛੇ ਲੈ ਲੈ।
ਬਾਈ ਸਫਰ ਹੋਵੇ ਭਾਵੇਂ ਸੜਕ ਦਾ ਬਣੇ, ਰਾਤ ਕੰਡਿਆਂ ਦਾ, ਕਾਲ ਕਰਾਂ ਭਾਵੇਂ ਇੱਕ ਮੈਟਰੋ ਟ੍ਰੇਨ ਤੋਂ ਤੇਜ਼ ਉੱਡਿਆ ਪਿਆ।
ਕਿਹੋ ਜਿਹੇ ਲੋਕ ਨੇ ਯਾਰ, ਬੰਦੇ ਬੁਲਾਏ ਉਹਨੂੰ ਕੁੱਟਣ ਵਾਸਤੇ, ਉਹਨੂੰ ਤਾਂ ਚੱਲ ਸ਼ਾਇਰੀ ਸੁਣਾ ਕੇ ਦੁਖੀ ਕੀਤੀ ਜਾਂਦਾ, ਨਾਲ ਉਹ ਦੂਜਿਆਂ ਨੂੰ ਵੀ ਸੁਣਾਈ ਜਾਂਦਾ ਜਿਨ੍ਹਾਂ ਨੂੰ ਬੁਲਾਇਆ।
ਬਾਬੇ ਦਿਲ ਦੇਖ ਮੇਰੇ ਯਾਰਾਂ ਦੇ, ਤੂੰ ਦੇਖਦਾ ਜਾਤਾ ਪਾਤਾ, ਸਾਰੇ ਅੜੀਆਂ ਤੇ ਹੀ ਲੱਗੇ ਬਾਬੇ।
ਸਰਕਾਰ ਨੂੰ ਫੁੱਦੂ ਗੱਲਾਂ ਤੇ ਵੀ ਟੈਕਸ ਲਾਉਣਾ ਚਾਹੀਦਾ, ਫੇਰ ਹਟਣਗੇ।
ਖਾਲੀ ਪਿਆ ਮੇਰਾ ਖਾਤਾ ਬਾਬੇ, ਮੈਂ ਤਾਂ ਸਾਊ ਆ, ਮੇਰੇ ਯਾਰ ਨਾ ਕਿਸ ਤੋਂ ਘੱਟ ਨੇ ਜਿੱਥੇ।
ਬਾਈ ਧੰਨਵਾਦ, ਮੇਰੇ ਫੋਨ ਦਾ ਸਪੀਕਰ ਸਾਫ਼ ਹੋ ਗਿਆ।
तुम्हें मालूम है मैं शतरंज क्यों नहीं खेलता?
ਕਿਉਂਕਿ ਤੈਨੂੰ ਆਉਂਦੀ ਨਹੀਂ ਖੇਡਣੀ।
क्योंकि दुश्मन को मैं सामने बिठाता नहीं और दोस्त के साथ चाल चलना मुझे आता नहीं।
ਪਤੰਦਰ ਆਈਸਕ੍ਰੀਮ ਕੋਨ ਬਣਾਈ ਫਿਰਦਾ ਦਾੜ੍ਹੀ ਦਾ। ਭਾਜੀ, ਇੱਕ ਦਿਨ ਚ ਕਿੰਨੇ ਲੀਟਰ ਫਿਕਸੋ ਲੱਗਦੀ ਆ? ਇਹਨੇ ਦਾੜ੍ਹੀ ਨਾਲ ਆਪਦੀ ਛਾਤੀ ਪਾੜ ਲੈਣੀ ਇੱਕ ਦਿਨ। ਪੰਜਾਬੀ ਜਿੰਨ।
ਸ਼ੇਰ ਆ ਗਿਆ, ਸ਼ੇਰ, ਸ਼ੇਰ। ਕੌਣ ਆ ਗਿਆ? ਸ਼ੇਰ।
ਇਹ ਉਹੀ ਸ਼ੇਰ ਆ ਜਿਹਦੀ ਪੁਲੀ ਥੱਲੇ ਫਸੇ ਦੀ ਕੁੱਤਾ ਬੁੰਡ ਮਾਰ ਗਿਆ ਸੀ। ਮੈਨੂੰ ਸ਼ੇਰ ਘੱਟ ਬਾਂਦਰ ਜ਼ਿਆਦਾ ਲੱਗੀ ਜਾਂਦਾ।
ਲੁੱਕ। ਸ਼ੇਰ ਕੌਣ ਆ ਗਿਆ? ਸ਼ੇਰ ਨਹੀਂ, ਤੇਰਾ ਸ਼ੇਰ ਆ ਗਿਆ, ਸ਼ੇਰ।
ਤੂੰ ਸੱਚੀ ਹਿੱਲ ਗਿਆ, ਚੰਗੀ ਤਰ੍ਹਾਂ ਵੇਖ, ਸ਼ੇਰ ਨਹੀਂ ਸੂਰ ਏ।
ਲੋਕੀ ਠੀਕ ਹੀ ਕਹਿੰਦੇ ਸੀ ਕਿ ਤੂੰ
ਕੀ ਕਹਿੰਦੇ ਸੀ? ਕੀ ਕਹਿੰਦੇ ਸੀ ਕਿ ਬਲੈਕ ਹੀ ਆ ਮੈਂ? ਹਾਂ।
ਬਲੈਕੀਆ ਨਾ ਨਾ ਨਾ, ਨਲਾਇਕ ਹੀ ਆ। ਬਲੈਕੀਆ ਨਾ ਨਾ ਨਾ, ਸਮੈਕੀਆ।
ਮੈਂ ਬਲੈਕੀਆ।
ਵੀਰ ਜੀ, ਤੁਸੀਂ ਸਾਨੂੰ ਡਰਾਉਂਦੇ ਹੀ ਰਹਿੰਦੇ ਜੇ।
ਕੀ ਕਹਿੰਦੇ ਸੀ ਕਿ ਬਲੈਕ ਹੀ ਆ ਮੈਂ? ਹਾਂ ਹਾਂ।
ਹਾ ਹਾ ਹਾ, ਕੀ ਬੁੰਡ ਮਾਰ ਲਈ ਤੁਹਾਡੀ?
ਹਾਂਜੀ ਅਰਸ਼ਦੀਪ ਭਾਜੀ, ਤੁਹਾਨੂੰ ਕਿੱਦਾਂ ਦਾ ਫੀਲ ਹੋ ਰਿਹਾ ਇੱਥੇ? ਆਹ ਕੀ ਬੁੰਡ ਮਾਰ ਲਈ ਤੁਹਾਡੀ?
ਫਿਲਟਰ ਦੀਆਂ ਵੀ ਚੀਕਾਂ ਪਵਾਈਆਂ ਪਈਆਂ।
ਗੁੱਟ ਫੜੂ ਕੋਈ ਦਲੇਰ ਗੱਭਰੂ।
ਚੱਲ ਕਾਲੀ ਕੱਟੀ।
ਪਿਛਲੇ ਸਾਲ ਲਿਆਇਆ ਸੀ ਤਦ ਸਾਲਾ ਵਿਆਹ ਕੇ ਵੇ।
ਲਾੜਾ ਵੀ ਟੈਨਸ਼ਨ ਵਿੱਚ ਆ, ਕਿਤੇ ਵਲੌਗ ਬਣਾ ਕੇ ਮੇਰਾ ਵਿਆਹ ਨਾ ਤੁੜਵਾ ਦੇਣ।
ਮਾਰੀ ਗਿਆ ਕਮਲਿਆਂ ਵਾਂਗੂ ਹਵਾ 'ਚ ਆ ਕੇ ਵੇ।
ਤੁਸੀਂ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਓ, ਮੈਂ ਇੰਸਟਾਗ੍ਰਾਮ ਡਿਲੀਟ ਨਹੀਂ ਕਰਨਾ। ਇਹਨਾਂ ਨੇ ਵਿਆਹ ਨੂੰ ਰਮਾਇਣ ਬਣਾ ਰੱਖਿਆ, ਮੁੱਕਦਾ ਹੀ ਨਹੀਂ, 2 ਮਹੀਨੇ ਹੋ ਗਏ।
ਬਾਈ ਬਾਈ ਕਹਿੰਦੀ ਦੁਨੀਆ, ਸਾਨੂੰ ਵੀ ਤਾਂ ਭੁੱਲ ਕੇ ਤਾਂ ਵੇਖ ਤਾਂ ਸਹੀ ਨਹੀਂ। ਬਾਈ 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 ਕਹਿੰਦੀ ਦੁਨੀਆ।
ਸੋਨੂੰ ਸਾਫ਼-ਸਾਫ਼ ਦੱਸ ਕੀ ਕਹਿ ਰਿਹਾ ਏ?
21 ਸਾਲਾਂ ਦੇ ਜੱਟ ਨੂੰ ਸੋਨੂੰ ਵੀ ਤਾਂ ਬਾਈ ਬਾਈ ਕਹਿੰਦਾ ਏ। ਆਪਣੀ ਆਪਣੀ ਬਾਈ ਬਾਈ ਕਹਿੰਦੀ ਦੁਨੀਆ, ਸਾਨੂੰ ਵੀ ਤਾਂ ਸਪੋਰਟ ਤਾਂ ਚਾਹੀਦੀ ਆ ਬਾਈਆਂ ਦੀ।
ਸਪੋਰਟ ਚਾਹੀਦੀ ਬਾਈਆਂ ਦੀ।
21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ, ਸੀਤੋ ਵਾਲਾ ਵੀ ਤਾਂ ਬਾਈ ਬਾਈ ਆਖੂਗਾ ਨਹੀਂ।
ਵਾਹ ਏ ਸ਼ੇਰਾ, 8 ਕਰੋੜ ਵਿਊ ਵਾਲੇ ਗਾਣੇ ਦਾ ਗੂੰ ਕੱਢਤਾ ਈ।
ਬਟਾਲੇ ਚੱਲੀ ਆਂ ਤੇ ਕੱਲ ਮੈਂ ਬਟਾਲੇ ਚੱਲੀ ਆਂ।
ਦਫਾ ਹੋ, ਵਾਪਿਸ ਨਾ ਆਈ। ਹੌਲੀ ਹੌਲੀ ਪੈਣਾ ਫਰਕ, ਦਵਾਈ ਚੱਲ ਰਹੀ ਆ ਸੰਗਤ ਜੀ।
ਬਟਾਲੇ ਵਾਲਿਓ ਝੰਡੀਆਂ ਲਵਾ ਕੇ ਰੱਖਿਓ ਜੀ, ਸਾਈਡਾਂ ਤੇ ਕਲੀ ਵਿਛਾ ਕੇ ਰੱਖਿਓ ਜੀ।
ਬਟਾਲੇ ਗੁੱਗੂ ਦੇ ਹਸਪਤਾਲ ਤੋਂ ਦਵਾਈ ਚੱਲ ਰਹੀ ਜਾਨਵੀ ਦੀ।
ਸਾਈਡਾਂ ਤੇ ਕਲੀ ਵਿਛਾ ਕੇ ਰੱਖਿਓ ਜੀ, ਫੁੱਲ ਜਾਨਵੀ ਦੇ ਸਿਰ ਤੇ ਮਾਰਨ ਨੂੰ ਰੱਖਿਓ ਜੀ।
ਫੁੱਲ ਜਾਂ ਰੋੜੇ ਮਾਰਨੇ ਨੇ? ਫੁੱਲ ਮਾਰ ਕੇ ਸਿਰ ਪਾੜਨਾ ਤੇਰਾ।
ਪਨੀਰ ਦੇ ਪਕੌੜੇ ਵੀ ਰੱਖਿਓ ਜੀ, ਫਰੂਟ ਵੀ ਰੱਖਿਓ ਜੀ। ਹਾਂਜੀ ਗਾਇਸ, ਕੱਲ ਮੈਂ ਬਟਾਲੇ ਆਉਣ ਲੱਗੀ ਹਾਂ।
Hello Batala police, it's an emergency.
ਤੇ ਬਟਾਲੇ ਮੈਂ ਪ੍ਰਮੋਸ਼ਨ ਜੇ ਕੋਈ ਹੋਰ ਵੀ ਮੇਰੇ ਕੋਲ ਕਰਵਾਉਣਾ ਚਾਹੁੰਦਾ ਹੈ, ਮੈਨੂੰ ਡੀਐਮ ਕਰ ਸਕਦਾ ਹੈ।
ਗਟਰ ਦਾ ਉਦਘਾਟਨ ਕਰਾਉਣਾ, ਕਿੰਨੇ ਪੈਸੇ ਲਓਗੇ? ਹਾਂਜੀ, ਕਿੱਦਾਂ ਲੱਗ ਰਹੀ ਵੀਡੀਓ ਨਾਲ ਦੇ ਨਾਲ comment ਕਰਕੇ ਦੱਸ ਦਿਆ ਕਰੋ। ਬਾਕੀ ਇੱਕ ਹੋਰ ਛੋਟੀ ਜਿਹੀ ਬੇਨਤੀ ਆ, ਆਹ ਵੀਡੀਓ ਖਤਮ ਹੋਣ ਤੋਂ ਬਾਅਦ ਆਹ ਆਪਣਾ ਇੰਸਟਾਗ੍ਰਾਮ ਤੇ ਪੇਜ ਆ, ਸਾਰੇ ਜਣੇ ਜਾ ਕੇ ਇੰਸਟਾਗ੍ਰਾਮ ਤੇ ਫੋਲੋ ਕਰ ਲਓ, ਡੇਲੀ ਨਵੀਂ ਵੀਡੀਓ ਦੇਖਣ ਨੂੰ ਮਿਲਿਆ ਕਰੂਗੀ।
ਵੇ ਚਾਹ ਤੇਰੀ ਕੌੜੀ ਕੌੜੀ ਲੱਗਦੀ ਐ ਕਿਉਂ?
ਸਾਲਿਆ ਇਮਲੀ ਖਾਈ ਜਾਨਾ ਚਾਹ ਨਾਲ।
ਵਿੱਚ ਰਲਾਈ ਐ।
ਵੇਚਰ ਲਾਈ ਆ।
ਨਾ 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 ਨਾ।
ਗਰਦਨ ਤੋਂ ਮੈਲ ਲਾਹੀ ਆ। ਮਾਮਾ ਚੂਹਾ ਹੀ ਖਾ ਗਿਆ। ਫੀਮ।
ਨਾ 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 ਨਾ।
ਨਹੁੰ ਪਾਲਸ਼। ਮੈਂ ਸੋਚਿਆ ਕਿਤੇ ਬਾਈ ਦੇ ਪਲਾਸ ਨਾਲ ਚੁੰਡੀ ਭਰੀ ਗਈ, ਛਾਲਾ ਹੋ ਗਿਆ। ਬਾਈ ਯਾਰ ਦੋ ਡੰਗ ਕਰ ਲੈਣੇ ਸੀ।
ਵਿੱਚ ਰਲਾਈ ਐ।
ਓ ਦੱਸ ਜੱਟਾ ਦੱਸ।
ਫੀਮ ਆਹਾ।
ਨਾ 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 ਨਾ।
ਹਥੌੜੀ ਵੱਜੀ ਆ। ਚਿੱਟਾ ਚੁੱਟਾ ਲਾ ਛੋਟੇ ਵੀਰ।
ਕੱਢ ਕੇ ਸ਼ਕੀਨੀ ਰੋਜ਼ ਆਉਣਾ ਛੱਡ ਦੇ।
ਐਵੇਂ ਮਜ਼ਾਕ ਨਹੀਂ ਕਰੀਦਾ, ਰੰਗ ਤਾਂ ਦੋ ਹੀ ਹੁੰਦੇ ਆ, ਇੱਕ ਕਾਲਾ ਦੂਜਾ ਜਮਾ ਕਾਲਾ। ਜਿਹੜੀ ਦਿਨ ਨੂੰ ਨਹੀਂ ਦਿਸਦੀ, ਰਾਤ ਨੂੰ ਤਾਂ ਔਖਾ ਹੀ ਆ ਲੱਭਣਾ। ਰਾਤੀ ਪਤੰਦਰ ਆਪ ਹੀ ਡਰ ਜਾਂਦਾ ਹੋਊ। ਧੁੱਪ ਜ਼ਿਆਦਾ ਕਿ ਸਾਡੀ ਨਜ਼ਰ ਘਟ ਗਈ।
ਮੈਨੂੰ ਵੀ ਦੇ ਦਿਓ ਕੋਈ ਫੁੱਲ, ਮੈਂ ਵੀ ਸਿੰਗਲ ਹੀ ਆ। ਪਰ ਉਹ ਗੱਲ ਅਲੱਗ ਆ ਵੀ ਮੈਨੂੰ ਸੈੱਟ ਕਰਨਾ ਤੁਹਾਡੇ ਵੱਸ ਦੀ ਗੱਲ ਨਹੀਂ।
ਤੈਨੂੰ ਗੋਭੀ ਦਾ ਫੁੱਲ ਦੇਣਾ, ਸਬਜ਼ੀ ਬਣਾ ਕੇ ਖਾ ਲਈ। ਤੁਹਾਨੂੰ ਫੁੱਲ ਤਾਂ ਦੇ ਦਈਏ, ਪਰ ਤੁਸੀਂ ਰੋਲਾ ਪਾ ਦੇਣਾ। ਦਵਾਈ ਟਾਈਮ ਨਾਲ ਖਾਇਆ ਕਰ, ਹੋ ਜਾਣਾ ਜਲਦੀ ਠੀਕ ਤੂੰ।
ਓਏ ਓਏ, ਤੂੰ ਇੱਥੇ ਕਿਵੇਂ? ਤੂੰ ਕਿਵੇਂ ਇੱਥੇ?
ਤੂੰ ਇੱਥੇ ਕਿੱਦਾਂ? ਤੂੰ ਕਿੱਦਾਂ?
ਪਹਿਲਾਂ ਤੂੰ ਦੱਸ। ਨਹੀਂ, ਚੱਕ ਲੈਣੀ ਹੈ।
ਪਹਿਲਾਂ ਤੂੰ ਦੱਸ। ਮੈਂ ਵੀ ਇੱਟ ਚੱਕ ਲੈਣੀ।
ਮੈਂ ਪਹਿਲਾਂ ਸਰਵਿਸ ਮੈਂ ਕਰਾਣੀ ਹੈ, ਮੈਂ ਕਰਾਣੀ।
ਕੀ ਗੱਲ ਹੋ ਗਈ ਮੇਰੇ ਸਲੂਨ?
ਸਰਵਿਸ ਦੋਨਾਂ ਦੀ ਹੋਣੀ ਚਾਹੀਦੀ ਆ।
ਪਹਿਲਾਂ ਮੈਂ ਬਹਿਣਾ ਉੱਤੇ।
ਪਹਿਲਾਂ ਮੈਂ ਬਹਿਣਾ।
ਤੇ ਸਰਵਿਸ ਮੇਰੀ ਹੋ ਹੀ ਜਾਣੀ ਹੈ।
ਮੇਰੀ ਹੋਣੀ ਪਹਿਲਾਂ।
ਪਹਿਲਾਂ ਮੇਰੀ ਹੋਣੀ ਹੈ।
ਪਹਿਲਾਂ ਮੇਰੀ ਹੋਣੀ।
ਸਰਵਿਸ ਕਰਨੀ ਬਣਦੀ ਆ, ਮੋਟੀ ਤਾਂ ਪਹਿਲਾਂ ਕਰੋ। ਇਕੱਠੀ ਕਰ ਦੋ ਦੋਵਾਂ ਦੀ ਸਰਵਿਸ।
ਮੈਂ ਬਹਿਣਾ ਪਹਿਲਾਂ, ਮੈਂ ਬਹਿਣਾ ਪਹਿਲਾਂ, ਮੈਂ
ਉਹ ਲੜੋ ਨਾ, ਲੜੋ ਨਾ, ਲੜ ਕੇ ਉਹਨੇ ਫੇਰ ਸ਼ੁਰੂ ਹੋ ਗਏ। ਤੁਹਾਨੂੰ ਕਿਹਾ ਸੀ ਦੋਨਾਂ ਦੀ ਸਰਵਿਸ ਕਰਾਂਗੇ, ਸਬਰ ਕਰੋ, ਸਬਰ।
ਦੀਪਿਕਾ ਦੀ ਸਰਵਿਸ ਮੈਂ ਕਰਾਂਗਾ। ਹੁਣ ਇਸ ਤੋਂ ਬਾਅਦ ਜਿਹੜੀ ਆਈਟਮ ਤੁਹਾਨੂੰ ਦਿਖਾਉਣ ਲੱਗਿਆ, ਹੈਗਾ ਤਾਂ ਟਿਕਟੌਕ ਵੇਲੇ ਤੇ, ਪਰ ਪਤਾ ਨਹੀਂ ਕਿੱਥੇ ਸੁੱਤਾ ਰਿਹਾ, ਹੁਣ ਹੀ ਉੱਠਿਆ, ਕਿਤੇ 2-3 ਦਿਨ ਹੀ ਹੋਇਆ, ਭੁਰਨ ਲੱਗਿਆ ਇੰਸਟਾਗ੍ਰਾਮ ਤੇ, ਚੈੱਕ ਕਰੋ।
ਮਰੂਦ ਤੇ ਲੱਗਦੇ ਮਰੂਦ, ਜਾਮਣ ਤੇ ਲੱਗਦੀਆਂ ਜਾਮਣਾ।
ਗਾਈ ਤੂੰ ਜਾਣਾ, ਸ਼ਰਮ ਮੈਨੂੰ ਆਈ ਜਾਂਦੀ। ਕਦੇ ਸਾਹਮਣੇ ਨਾ ਆ ਜੀ ਸਾਲਿਆ, ਚਪੇੜਾਂ ਬਹੁਤ ਪੈਣਗੀਆਂ। ਇਹਦੇ ਘਰਦਿਆਂ ਨੂੰ ਬੇਨਤੀ ਆ, ਇਹਦਾ ਮੋਬਾਈਲ ਖੋਲੋ।
ਸਪੈਦੇ ਤੇ ਕੁਝ ਨਹੀਂ ਲੱਗਦਾ। ਟਨਣਨਣ ਟਨਣਨਣ ਟਨਣਨਣ।
ਬੇਸ ਕਿੱਥੋਂ ਧਰਾਈ ਆ ਵੀਰ?
ਸਪੈਦੇ ਤੇ ਕੁਝ ਨਹੀਂ ਲੱਗਦਾ। ਟਨਣਨਣ।
ਮਿਰਚਾਂ ਕਿੱਥੇ ਲੱਗਦੀਆਂ, ਉਹ ਵੀ ਦੱਸ ਹੀ ਦਿੰਦਾ।
ਜਾਮਣ ਤੇ ਲੱਗਦੀਆਂ ਜਾਮਣਾ।
ਤੂੰ ਟੈਂਪੂ ਤੇ ਚੜ੍ਹਦੀਆਂ ਸਵਾਰੀਆਂ ਬਦਲ ਬਦਲ ਕੇ।
ਟਨ ਟਨ ਟਨ।
ਮਜ਼ਾ ਆਇਆ।
ਸਾਈਕਲ ਦੇ ਦੋ ਹੁੰਦੇ ਨੇ ਟਾਇਰ, ਦੋ ਹੁੰਦੇ ਨੇ ਬ੍ਰੇਕ।
ਇੱਕ ਹੁੰਦਾ ਹੈਂਡਲ, ਉਹ ਆਪਦੇ ਪਿੱਛੇ ਲੈ ਲਾ। ਬਸ ਤੇਰੀ ਕਸਰ ਰਹਿੰਦੀ ਸੀ ਹੁਣ। ਇਹਨੂੰ ਵੀ ਕੋਈ ਚੰਗੇ ਡਾਕਟਰ ਕੋਲ ਲੈ ਜਾਓ, ਇਲਾਜ ਕਰਵਾ ਦਿਓ, ਜਿੰਨੇ ਪੈਸੇ ਲੱਗੇ ਮੈਂ ਲਾ ਦਊਂਗਾ।
ਇੱਕ ਕਾਠੀ ਟਨ ਟਨ ਟਨ।
ਧਮਕ ਘੱਟ ਰੱਖ ਬਾਈ।
ਜਵਾਕ ਨੂੰ ਰਾਤ ਨੂੰ ਲੱਗਦੀ ਭੁੱਖ।
ਹੋਰ ਗੱਲਾਂ ਦੀਆਂ ਗੱਲਾਂ, ਮਿਊਜ਼ਿਕ ਤੇਰਾ ਆਪ ਦਾ ਹੀ ਏ ਹੈ ਸਾਲਾ ਝੁਰਲੂ।
ਦੁੱਧ ਪੀਣਾ।
ਮੁੰਮਾ ਕਿਹਾ ਕਿ ਮੰਮਾ ਕਿਹਾ?
ਆਏ। ਫਿਰ ਮੰਮੀ ਨੂੰ ਉੱਠਣਾ ਪੈਂਦਾ। ਟਨ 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 ਟਨ।
ਜਵਾਕ ਨੂੰ ਚਾਹੀਦਾ ਦੁੱਧ ਤੇ ਇਹਨੂੰ ਚਾਹੀਦੀ ਹੈ ਛਿੱਤਰ। ਟੈਂਪੂ ਨੂੰ ਤੇਲ ਦੀ ਲੋੜ ਪੈਂਦੀ।
Ton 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 ton.
ਦੌਰਾ ਪੈਂਦਾ ਦੌਰਾ। ਮਰਦ ਕੌਮ ਵੱਲੋਂ ਮੈਂ ਮਾਫੀ ਮੰਗਦਾ। ਫਰੀ ਦੀ ਕਣਕ ਖਾ ਖਾ ਦਿਮਾਗ ਖਰਾਬ ਹੋਇਆ।
ਬਾਤ ਸਹੀ ਹੈ।
ਇਹ ਬੰਦੇ ਆਪਣੀ ਜਨਾਨੀਆਂ ਦਲਜੀਤ ਦੇ ਥੱਲੇ ਵੀ ਪਾ ਸਕਦੇ। 2 ਕਰੋੜ ਦੀ ਲਾਟਰੀ ਵੀ ਨਿਕਲ ਜੇ, ਮੈਂ ਤਾਂ ਵੀ ਏਦਾਂ ਨਾ ਕਰਾਂ। ਮੌਤ ਮਿਲ ਜੇ ਪਰ ਇਹੋ ਜਿਹਾ ਘਰ ਵਾਲਾ ਨਾ ਮਿਲੇ। ਉਹ ਤਾਂ ਖੁਸ਼ ਹੁੰਦਾ ਪਿਆ, ਪਾਉਣੀ ਤਾਂ ਉਹਨੇ ਹੀ ਆ। ਦਲਜੀਤ ਨੇ ਕੱਛਾ ਸੁੱਕਣੇ ਪਾਇਆ ਹੋਣਾ ਜਾਂ ਉਹਨੂੰ ਵੀ ਚੁੱਕ ਲਿਆ, ਸੁੰਘਦੇ ਰਹੇ ਦੋਵੇਂ ਜੀ। ਹਾਂਜੀ, ਕਿੱਦਾਂ ਲੱਗੀ ਵੀਡੀਓ comment ਕਰਕੇ ਜਰੂਰ ਦੱਸਿਓ। 2000 ਲਾਈਕ ਕਰਵਾ ਦਿਓ, ਨਾਲ ਦੇ ਨਾਲ ਇੱਕ ਹੋਰ ਵੀਡੀਓ ਅਪਲੋਡ ਕਰ ਦਾਂਗੇ। ਮਾਫੀ ਚਾਹਣਾ, ਆਹ ਵੀਡੀਓ ਥੋੜੀ ਲੇਟ ਹੋ ਗਈ, ਬਿਜੀ ਸੀ ਥੋੜਾ ਕੰਮਾਂ ਕਾਰਾਂ ਵਿੱਚ। ਬਾਕੀ ਫੇਰ ਤੋਂ ਯਾਦ ਕਰਾ ਰਿਹਾ, Instagram ਤੇ ਜਾ ਕੇ ਸਾਰੇ ਜਣੇ ਫੋਲੋ ਕਰ ਲਓ ਤੇ ਜਿਨ੍ਹਾਂ ਨੇ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲਓ। ਬਾਕੀ ਮੈਂ ਮਿਲਦਾ ਕਿਸੇ ਹੋਰ ਵੀਡੀਓ ਵਿੱਚ।